ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਤੇ ਇਹ ਬੋਲ ਸਨ ਜੀ ਪ੍ਰਸਿੱਧ ਕਿੱਸਾਕਾਰ ਸ਼ਾਹ ਮੁਹੰਮਦ ਦੇ। ਤੇ ਅੱਜ ਅਸੀਂ ਜਾ ਰਹੇ ਹਾਂ ਉਹਨਾਂ ਦਾ ਪਿੰਡ ਵਡਾਲਾ ਵੀਰਮ। ਵੰਡ ਤੋਂ ਪਹਿਲਾਂ ਉਹਨਾਂ ਦਾ ਇਹ ਪਿੰਡ ਹੋਇਆ ਕਰਦਾ ਸੀ ਵਡਾਲਾ ਵੀਰਮ, ਜਿਸ ਦਾ ਜ਼ਿਲ੍ਹਾ ਹੈ ਅੰਮ੍ਰਿਤਸਰ ਤੇ ਗੁਰਦਾਸਪੁਰ ਜ਼ਿਲ੍ਹੇ ਨਾਲ ਲੱਗਦਾ ਇਹ ਆਖਰੀ ਪਿੰਡ ਹੈ। ਤੇ ਪੰਜਾਬ ਦੇ ਕੌਮੀ ਸ਼ਾਇਰ ਤੇ ਕਿੱਸਾਕਾਰ ਸ਼ਾਹ ਮੁਹੰਮਦ, ਜਿਸ ਦਾ ਨਾਮ ਸਿੱਖ ਕੌਮ ਵਿੱਚ ਬੜੇ ਸਤਿਕਾਰ ਨਾਲ ਲਿਆ ਜਾਂਦਾ ਹੈ, ਉਹਨਾਂ ਦਾ ਲਿਖਿਆ ਹੋਇਆ ਕਿੱਸਾ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦਾ, ਉਹਨੂੰ ਕੌਣ ਭੁੱਲ ਸਕਦਾ ਹੈ? ਕਵੀ ਸ਼ਾਹ ਮੁਹੰਮਦ ਨੇ ਜੰਗ ਸਿੰਘਾਂ ਤੇ ਫਿਰੰਗੀਆਂ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਦੀ ਲੜਾਈ ਨੂੰ ਬਹੁਤ ਦਰਦ ਭਰੇ ਦੇਸ਼ ਪਿਆਰ ਦੇ ਜਜ਼ਬੇ ਨਾਲ ਉਲੀਕਿਆ ਤੇ ਲਿਖਿਆ ਹੈ। ਸਿੱਖਾਂ ਦੀ ਬਹਾਦਰੀ ਦੇ ਬਾਵਜੂਦ ਡੋਗਰਿਆਂ ਦੀ ਗੱਦਾਰੀ ਕਾਰਨ ਸਿੱਖਾਂ ਦੇ ਹਾਰ ਜਾਣ ਤੇ ਖੂਨ ਦੇ ਹੰਝੂ ਵਹਾਏ ਹਨ। ਉਸ ਮਹਾਨ ਕਿੱਸਾਕਾਰ ਤੇ ਸ਼ਾਇਰ ਦਾ ਜਨਮ ਇਸੇ ਪਿੰਡ ਵਡਾਲਾ ਵੀਰਮ ਵਿੱਚ 1782 ਨੂੰ ਹੋਇਆ ਅਤੇ 80 ਸਾਲ ਦੀ ਉਮਰ ਭੋਗ ਕੇ 1862 ਵਿੱਚ ਉਹ ਇਸੇ ਪਿੰਡ ਵਿੱਚ ਅਕਾਲ ਚਲਾਣਾ ਕਰ ਗਏ ਤੇ ਇੱਥੇ ਹੀ ਉਹਨਾਂ ਨੂੰ ਦਫਨਾਇਆ ਗਿਆ ਤੇ ਕਬਰ ਬਣਾਈ ਗਈ। ਸ਼ਾਹ ਮੁਹੰਮਦ ਜਿਹੜੇ ਕਿ ਮਹਾਰਾਜਾ ਰਣਜੀਤ ਸਿੰਘ ਦੇ ਸਮਕਾਲੀ ਸਨ ਤੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਵਿੱਚ ਸਿੱਖਾਂ ਤੇ ਅੰਗਰੇਜ਼ਾਂ ਦੀ ਪਹਿਲੀ ਲੜਾਈ ਦੀਆਂ ਘਟਨਾਵਾਂ ਨੂੰ ਅੱਖੀਂ ਦੇਖੇ ਹਾਲ ਵਾਂਗ ਹੀ ਬਿਆਨਿਆ ਹੈ। ਜਿਵੇਂ ਜੰਗ ਹਿੰਦ ਪੰਜਾਬ ਦਾ ਹੋਣ ਲੱਗਾ, ਦੋਵੇਂ ਪਾਤਸ਼ਾਹੀ ਫੌਜਾਂ ਭਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ, ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਸਣੇ ਆਦਮੀ ਗੋਲੀਆਂ ਨਾਲ ਉੱਡਣ, ਹਾਥੀ ਡਿੱਗਦੇ ਸਣੇ ਅੰਬਾਰੀਆਂ ਨੀ। ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ, ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ। ਤੇ ਉਸ ਮਹਾਨ ਕਿੱਸਾਕਾਰ ਦਾ ਪਿੰਡ ਵਡਾਲਾ ਵੀਰਮ। ਤੇ ਆਓ ਚੱਲਦੇ ਹਾਂ, ਵੇਖਦੇ ਹਾਂ ਵਡਾਲਾ ਵੀਰਮ, ਤੇ ਸਾਡੀ ਤਲਾਸ਼ ਰਹੇਗੀ ਉਹਨਾਂ ਦੀ ਕਬਰ ਦੀ, ਜਿੱਥੇ ਕਿ ਉਹਨਾਂ ਨੂੰ 1862 ਵਿੱਚ ਦਫਨਾਇਆ ਗਿਆ ਸੀ। ਕੁਝ ਵਰ੍ਹੇ ਪਹਿਲਾਂ ਪਤਾ ਲੱਗਣ ਤੇ ਅਸੀਂ ਵੇਖੀ ਸੀ ਕਬਰ ਪਿੰਡ ਦੇ ਦੱਖਣ ਸਾਈਡ, ਤੇ ਅੱਜ ਫੇਰ ਅਸੀਂ ਉਸ ਦੀ ਤਲਾਸ਼ ਕਰਦੇ ਹਾਂ ਕਿ ਆਇਆ ਉਹਨਾਂ ਦੀ ਕਬਰ ਅੱਜ ਹੈ ਜਾਂ ਨਹੀਂ। ਸਾਹਮਣੇ ਪਿੰਡ ਆ ਗਿਆ ਜੀ ਵਡਾਲਾ ਵੀਰਮ। ਇੱਥੇ ਸਿਰਫ ਵਡਾਲਾ ਲਿਖਿਆ ਗਿਆ ਹੈ, ਲੇਕਿਨ ਪਿੰਡ ਦਾ ਪੂਰਾ ਨਾਂ ਵਡਾਲਾ ਵੀਰਮ ਸੀ ਤੇ ਵੰਡ ਤੋਂ ਪਹਿਲਾਂ ਇਹ ਸਾਰਾ ਮੁਸਲਮਾਨਾਂ ਦਾ ਪਿੰਡ ਹੋਇਆ ਕਰਦਾ ਸੀ। ਇਸ ਦਾ ਜ਼ਿਲ੍ਹਾ ਹੈ ਅੰਮ੍ਰਿਤਸਰ। ਸਾਹਮਣੇ ਪਿੰਡ ਵਡਾਲਾ ਵੀਰਮ ਤੇ ਆਓ ਕਰਾਉਂਦੇ ਹਾਂ ਪਿੰਡ ਦੀ ਸੈਰ।
ਤੇ ਕਿੱਸਾਕਾਰ ਤੇ ਕਵੀ ਸ਼ਾਹ ਮੁਹੰਮਦ ਨੇ ਅੰਗਰੇਜ਼ਾਂ ਦੇ ਆਉਣ ਤੋਂ ਪਹਿਲਾਂ ਜਿਵੇਂ ਪੰਜਾਬ ਵਿੱਚ ਭਾਈਚਾਰਕ ਸਾਂਝ ਸੀ, ਹਿੰਦੂ, ਮੁਸਲਮਾਨ, ਸਿੱਖ ਮਿਲ ਕੇ ਰਹਿੰਦੇ ਸਨ, ਉਸ ਨੂੰ ਵੀ ਇਸ ਕਿੱਸੇ ਵਿੱਚ ਬਖੂਬੀ ਬਿਆਨ ਕੀਤਾ ਗਿਆ ਹੈ। ਜਿਵੇਂ ਇੱਕ ਰੋਜ਼ ਵਡਾਲੇ ਦੇ ਵਿੱਚ ਬੈਠੇ ਚਲੀ ਆਣ ਫਿਰੰਗੀ ਦੀ ਬਾਤ ਆਹੀ, ਸਾਨੂੰ ਆਖਿਆ ਹੀਰੇ ਤੇ ਹੋਰ ਯਾਰਾਂ, ਜਿਨ੍ਹਾਂ ਨਾਲ ਸਾਡੀ ਮੁਲਾਕਾਤ ਆਹੀ। ਰਾਜ਼ੀ ਬਹੁਤ ਰਹਿੰਦੇ ਮੁਸਲਮਾਨ ਹਿੰਦੂ, ਸਿਰ ਦੋਹਾਂ ਦੇ ਉੱਤੇ ਆਖਤ ਆਹੀ। ਸ਼ਾਹ ਮੁਹੰਮਦਾ ਵਿੱਚ ਪੰਜਾਬ ਦੇ ਜੀ, ਕੋਈ ਨਹੀਂ ਸੀ ਦੂਜੀ ਜਾਤ ਆਹੀ। ਯਾਨੀ ਕਿ ਉਸ ਸਮੇਂ ਅੰਗਰੇਜ਼ਾਂ ਨੂੰ ਤੀਜੀ ਜਾਤ, ਯਾਨੀ ਕਿ ਇਹ ਇੱਥੇ ਨਹੀਂ ਸਨ ਆਏ ਤੇ ਸਾਰੇ ਮਿਲ ਕੇ ਰਹਿੰਦੇ ਸਨ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਇਸ ਕਿੱਸੇ ਵਿੱਚ ਇੰਜ ਲਿਖਿਆ ਹੈ: ਮਹਾਂਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ। ਮੁਲਤਾਨ, ਕਸ਼ਮੀਰ, ਪਿਸ਼ੌਰ, ਚੰਬਾ, ਜੰਮੂ, ਕਾਂਗੜਾ ਕੋਟ ਨਿਵਾਏ ਗਿਆ। ਤਿੱਬਤ ਦੇਸ਼, ਲਦਾਖ ਤੇ ਚੀਨ ਤੋੜੀ ਸਿੱਕਾ ਆਪਣੇ ਨਾਲ ਚਲਾਏ ਗਿਆ। ਸ਼ਾਹ ਮੁਹੰਮਦਾ ਜਾਣ 50 ਬਰਸਾਂ, ਅੱਛਾ ਰੱਜ ਕੇ ਰਾਜ ਕਮਾਏ ਗਿਆ। ਯਾਨੀ ਕਿ 50 ਸਾਲ ਪੂਰੇ ਮਹਾਰਾਜਾ ਰਣਜੀਤ ਸਿੰਘ ਸ਼ੇਰੇ ਪੰਜਾਬ ਰਾਜ ਕਰ ਗਿਆ। ਤੇ ਕਵੀ ਸ਼ਾਹ ਮੁਹੰਮਦ ਇਸ ਸੰਸਾਰ ਬਾਰੇ ਲਿਖਦਾ ਹੈ: ਇਹ ਜੱਗ ਸਰਾਏ ਮੁਸਾਫਰਾਂ ਦੀ, ਇੱਥੇ ਜ਼ੋਰ ਵਾਲੇ ਕਈ ਆਏ ਗਏ। ਸ਼ਦਾਦ, ਨਮਰੂਦ, ਫਿਰੌਨ ਜਿਹੇ ਦਾਅਵੇ ਬੰਨ੍ਹ ਖੁਦਾਏ ਕਹਾਏ ਗਏ। ਅਕਬਰ ਸ਼ਾਹ ਜਿਹੇ ਆਏ ਵਿੱਚ ਦਿੱਲੀ, ਫੇਰੀ ਵਾਂਗ ਵਣਜਾਰਿਆਂ ਪਾਏ ਗਏ। ਸ਼ਾਹ ਮੁਹੰਮਦਾ ਰਹੇਗਾ ਰੱਬ ਸੱਚਾ, ਵਾਜੇ ਕੂੜ ਦੇ ਇੱਥੇ ਕਈ ਵਜਾਏ ਗਏ।
ਤੇ ਪਿੰਡ ਦੇ ਵਿਚਕਾਰ ਇੱਕ ਪੁਰਾਣੀ ਵਿਰਾਸਤ, ਪਿੰਡ ਦੀ ਪੁਰਾਣੀ ਮਸੀਤ ਦਾ ਇਹ ਢਾਂਚਾ, ਖੰਡਰਾਤ ਅੱਜ ਵੀ ਮੌਜੂਦ ਹਨ। ਤੇ ਵੱਡੀ ਗੱਲ ਹੈ ਕਿ ਇਸ ਵਿਰਾਸਤ ਨੂੰ, ਸਾਂਝੀ ਵਿਰਾਸਤ ਨੂੰ ਪਿੰਡ ਦੀ ਨੂੰ ਸੰਭਾਲ ਰੱਖਿਆ ਹੈ ਪਿੰਡ ਵਾਲਿਆਂ ਨੇ। ਚਾਰ ਦੀਵਾਰੀ ਦੇ ਅੰਦਰ ਇਹ ਢਾਂਚਾ, ਇਹ ਢੱਠੀ ਹੋਈ ਮਸਜਿਦ ਦਾ ਢਾਂਚਾ ਅੱਜ ਵੀ ਸਾਨੂੰ ਵੇਖਣ ਨੂੰ ਮਿਲ ਜਾਂਦਾ ਹੈ। ਕਦੀ ਰਹੀ ਹੋਏਗੀ ਇੱਥੇ ਸ਼ਾਨ ਇਸ ਮਸੀਤ ਦੀ।
ਪੁਰਾਣੀ ਮਸਜਿਦ, ਪਿੰਡ ਵਡਾਲਾ ਵੀਰਮ। ਤੇ ਇੱਧਰੋਂ ਸ਼ਾਇਦ ਇਹਦਾ ਫਰੰਟ ਸੀ, ਇਹ ਸਾਹਮਣੇ, ਤੇ ਇਹ ਉਹਦਾ ਸੀ ਵਿਹੜਾ ਤੇ ਖੂਹ, ਇੱਥੇ ਖੂਹ ਸੀ ਔਰ ਵਿਹੜਾ ਸੀ। ਬੜੀ ਗੱਲ ਹੈ ਜੀ, ਪਿੰਡ ਵਾਲਿਆਂ ਨੇ ਇਹ ਮਸਜਿਦ ਸੰਭਾਲ ਰੱਖੀ ਹੈ। ਤੇ ਅਸੀਂ ਪਹੁੰਚ ਗਏ ਹਾਂ ਜੀ ਪਿੰਡ ਦੇ ਦੱਖਣ ਵੱਲ। ਕੁਝ ਵਰ੍ਹੇ ਪਹਿਲਾਂ ਵੀ ਅਸੀਂ ਇਸ ਪਿੰਡ ਵਿੱਚ ਆਏ ਸਾਂ, ਸਾਨੂੰ ਦੱਸਿਆ ਗਿਆ ਸੀ ਕਿ ਪਿੰਡ ਦੇ ਦੱਖਣ ਵੱਲ ਪੰਚਾਇਤੀ ਜ਼ਮੀਨ ਵਿੱਚ ਕਵੀ ਸ਼ਾਹ ਮੁਹੰਮਦ ਦੀ ਕਬਰ ਹੈ। ਤੇ ਆਓ ਚੱਲਦੇ ਹਾਂ, ਵੇਖਦੇ ਹਾਂ ਕਿ ਅੱਜ ਕਬਰ ਦੀ ਹਾਲਤ ਕਿਹੋ ਜਿਹੀ ਹੈ। ਤੇ ਸਾਰੀ ਪੰਚਾਇਤੀ ਜਗ੍ਹਾ ਹੈ ਤੇ ਸਾਹਮਣੇ ਪੰਚਾਇਤੀ ਬਿਲਡਿੰਗ ਬਣੀ ਨਜ਼ਰ ਆ ਰਹੀ ਹੈ। ਤੇ ਕੁਝ ਵਰ੍ਹੇ ਪਹਿਲਾਂ ਮੈਂ ਆਇਆ ਸਾਂ, ਕਿਸੇ ਬਜ਼ੁਰਗ ਨੇ ਦੱਸਿਆ ਸੀ ਕਿ ਉਸਦੀ ਕਬਰ ਇੱਧਰ ਦੱਖਣ ਵਾਲੇ ਪਾਸੇ ਹੀ ਹੈ। ਤੇ ਉਸਨੇ ਜਿਹੜੀ ਚਬੂਤਰੇ ਵੱਲ ਇਸ਼ਾਰਾ ਕੀਤਾ ਸੀ, ਅੱਜ ਅਸੀਂ ਫਿਰ ਉਸ ਚਬੂਤਰੇ ਨੂੰ ਵੇਖਣ ਆਏ ਹਾਂ। ਤੇ ਸਾਰੀਆਂ ਬਿਲਡਿੰਗਾਂ ਪੰਚਾਇਤੀ ਹਨ, ਸਾਹਮਣੇ ਪੰਚਾਇਤੀ ਬਿਲਡਿੰਗ ਤੇ ਪੰਚਾਇਤੀ ਜ਼ਮੀਨ ਸਾਰੀ। ਤੇ ਆਓ ਚੱਲਦੇ ਹਾਂ, ਵੇਖਦੇ ਹਾਂ ਪ੍ਰਸਿੱਧ ਕਿੱਸਾਕਾਰ ਤੇ ਕੌਮੀ ਸ਼ਾਇਰ ਸ਼ਾਹ ਮੁਹੰਮਦ ਦੀ ਕਬਰ। ਤੇ ਸਾਹਮਣੇ ਪ੍ਰਾਈਵੇਟ ਸਮਾਧਾਂ ਨਜ਼ਰ ਆ ਰਹੀਆਂ ਹਨ ਜਠੇਰਿਆਂ ਦੀਆਂ। ਤੇ ਇਹਦੇ ਸਾਹਮਣੇ ਇੱਕ ਇਹ ਥੜਾ ਬਣਿਆ ਹੋਇਆ ਹੈ, ਵਿੱਚ ਪਿੱਪਲ ਉੱਗਿਆ ਹੋਇਆ ਹੈ ਤੇ ਪੁਰਾਣੀ ਇੱਟਾਂ ਦਾ ਥੜਾ ਹੈ। ਤੇ ਜਿਵੇਂ ਦੱਸਿਆ ਗਿਆ ਸੀ, ਇਹੋ ਹੀ ਕਬਰ ਹੋ ਸਕਦੀ ਹੈ ਇਹ। ਤੇ ਅਸੀਂ ਇਸ ਦੀ ਤਸਦੀਕ ਨਹੀਂ ਕਰਦੇ ਕਿ ਆਇਆ ਉਹ ਕਬਰ ਇਹੋ ਹੀ ਹੈ ਜਾਂ ਹੋਰ ਹੈ। ਤੇ ਹੈ ਇਹ ਪੁਰਾਤਨ, ਥੱਲੇ ਛੋਟੀਆਂ ਇੱਟਾਂ ਲੱਗੀਆਂ ਹੋਈਆਂ ਨੇ। ਸੋ ਅਸੀਂ ਇਹ ਅੰਦਾਜ਼ਾ ਹੀ ਲਗਾ ਸਕਦੇ ਹਾਂ ਕਿ ਕਵੀ ਸ਼ਾਹ ਮੁਹੰਮਦ ਦੀ ਕਬਰ ਇਹ ਹੀ ਹੈ।
ਆ ਜਾਓ ਹੁਣ ਇੱਧਰ।
ਹਾਂਜੀ।
ਸ਼ਾਹ ਮੁਹੰਮਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੀ, ਅੱਜ ਹੋਵੇ ਸਰਕਾਰ ਤਾਂ ਮੁੱਲ ਪਾਵੇ ਜਿਹੜੀਆਂ ਖਾਲਸੇ ਨੇ ਤੇਗਾਂ ਮਾਰੀਆਂ ਨੀ। ਅੱਜ MITTEE DI MEHAK channel ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਅੱਜ ਅਸੀਂ ਜ਼ਿਲ੍ਹਾ ਅੰਮ੍ਰਿਤਸਰ ਦੇ ਇੱਕ ਇਤਿਹਾਸਕ ਪਿੰਡ ਵਡਾਲਾ ਵੀਰਮ ਦੇ ਵਿੱਚ ਹਾਜ਼ਰ ਹਾਂ ਆਪਣੇ ਸਾਥੀਆਂ ਦੇ ਨਾਲ, ਸਰਦਾਰ ਸੁਖਵਿੰਦਰ ਸਿੰਘ ਜੀ ਗਿੱਲ, ਮੇਰਾ ਬੇਟਾ ਬਲੀ ਸਿੰਘ, ਬੀਬੀ ਆਪਣੇ ਕੁਲਵਿੰਦਰ ਕੌਰ ਜੀ ਤੇ ਉਹਨਾਂ ਦੀ ਬੇਟੀ ਨੇ ਨਾਲ। ਇਹ ਜਗ੍ਹਾ ਜਿਹੜੀ ਹੈ, ਇਹ ਜੋ ਸਾਨੂੰ ਪਿੰਡ ਦੇ ਲੋਕਾਂ ਕੋਲੋਂ ਜਾਂ ਜਾਣਕਾਰੀ ਮਿਲੀ ਹੈ, ਇਹ ਉਸ ਮਹਾਨ ਕੌਮੀ ਸ਼ਾਇਰ, ਪੰਜਾਬੀ ਦਾ ਜਿਹੜਾ ਪਹਿਲਾ ਕੌਮੀ ਸ਼ਾਇਰ ਹੈ ਸ਼ਾਹ ਮੁਹੰਮਦ, ਜਿਸ ਨੇ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਜਾਂ ਜੰਗ ਹਿੰਦ ਪੰਜਾਬ ਦਾ ਜਿਹੜਾ ਸਿੰਘਾਂ ਤੇ ਅੰਗਰੇਜ਼ਾਂ ਦੀ ਲੜਾਈ ਲਿਖੀ ਹੈ, ਉਹ ਇਸ ਵਡਾਲਾ ਵੀਰਮ ਪਿੰਡ ਦਾ ਹੀ ਜੰਮਪਲ ਸੀ ਔਰ ਇਸੇ ਪਿੰਡ ਦੇ ਵਿੱਚ ਉਹਦੀ ਜਿਹੜੀ ਹੈ ਇੱਕ ਕਬਰ ਹੈ। 1862 ਦੇ ਵਿੱਚ ਇੱਥੇ ਇਸ ਥਾਂ ਤੇ ਉਹਦਾ ਅੰਤਮ ਸੰਸਕਾਰ ਕੀਤਾ ਗਿਆ, ਉਹਨੂੰ ਦਫਨਾਇਆ ਗਿਆ। 1782 ਈਸਵੀ ਦਾ ਉਸ ਦਾ ਇਸ ਪਿੰਡ ਦਾ ਜਨਮ ਹੈ। ਮੁਸਲਮਾਨ ਕੁਰੈਸ਼ੀ ਜਾਤ ਦੇ ਸਨ। ਉਹਨਾਂ ਦੇ ਵੱਡੇ ਵਡੇਰੇ ਜਿਹੜੇ ਆ ਮੁਗਲ ਸ਼ਾਸਕਾਂ ਦੇ ਨਾਲ ਜਿਹੜੇ ਆ ਕਾਜੀ ਤੇ ਕਰਮਚਾਰੀ ਰਹਿ ਚੁੱਕੇ ਸਨ ਤੇ ਉਹ ਮਹਾਰਾਜਾ ਰਣਜੀਤ ਸਿੰਘ ਦਾ ਸਮਕਾਲੀ ਹੈ ਬਿਲਕੁਲ। ਇਸ ਕਰਕੇ ਉਸ ਨੇ ਸਿੱਖ ਰਾਜ ਜਿਹੜਾ ਸਾਂਝਾ ਪੰਜਾਬੀਆਂ ਦਾ ਰਾਜ ਸੀ, ਉਹਦੀ ਬੁਲੰਦੀਆਂ ਵਾਲਾ ਸਮਾਂ ਵੀ ਵੇਖਿਆ ਤੇ ਉਹਦਾ ਢਹਿੰਦੀ ਕਲਾਂ ਵਾਲਾ ਜਿਹੜਾ ਆਪਸ ਵਿੱਚ ਸਿੱਖ ਲੜ ਕੇ ਸਿੱਖ ਰਾਜੇ, ਸਿੱਖ ਸਰਦਾਰ ਤੇ ਡੋਗਰੇ ਸਰਦਾਰਾਂ ਦੀ ਗਦਾਰੀ ਕਾਰਨ ਉਹਨਾਂ ਦੀ ਸਾਜ਼ਿਸ਼ਾਂ ਦਾ ਸ਼ਿਕਾਰ ਹੋ ਕੇ ਆਪੋ ਵਿੱਚ ਲੜ ਮਰੇ, ਉਹ ਸਾਰਾ ਸਮਾਂ ਵੇਖਿਆ ਤੇ ਫਿਰ ਅੰਗਰੇਜ਼ਾਂ ਦਾ ਪੰਜਾਬ ਦੇ ਉੱਤੇ ਹੁੰਦਾ ਕਬਜ਼ਾ ਵੇਖਿਆ ਤੇ ਉਹਦੇ ਵਿੱਚ ਜਿਹੜੇ ਨੇ ਉਹ ਸਿੱਖ ਰਾਜ ਦੀ ਤਬਾਹੀ, ਜਿਹੜਾ ਕੋਈ ਪੰਜਾਬੀਆਂ ਦਾ, ਹਿੰਦੂ ਮੁਸਲਮਾਨ ਸਿੱਖਾਂ ਦਾ ਸਾਂਝਾ ਰਾਜ ਸੀ। ਤੇ ਉਹਨੇ ਲਿਖਿਆ ਕਿ ਇਹਦੇ ਪੰਜਾਬ ਦੇ ਵਿੱਚ ਕੋਈ ਤੀਸਰੀ ਜਾਤ ਨਹੀਂ ਸੀ ਆਈ। ਉਹਨੂੰ ਅੰਗਰੇਜ਼ਾਂ ਨੂੰ ਤੀਸਰੀ ਜਾਤ ਕਹਿ ਕੇ ਉਹਨਾਂ ਦੇ ਨਾਲ ਆਪਣੀ ਘਿਰਣਾ ਵੀ ਪ੍ਰਗਟ ਕੀਤੀ ਹੈ। ਤੇ ਅੱਜ ਅਸੀਂ ਉਸ ਮਹਾਨ ਕੌਮੀ ਸ਼ਾਇਰ ਦੀ ਜਿਹੜੀ ਇਹ ਜਿੱਥੇ ਉਹਦਾ ਅੰਤਮ ਸੰਸਕਾਰ ਕੀਤਾ ਗਿਆ, ਇਹ ਭੁੱਲੀ ਵਿਸਰੀ ਯਾਦ ਜਿਹੜੀ ਇਹ ਲੋਕਾਂ ਦੇ ਨਾਲ ਸਾਂਝੀ ਕਰਨ ਲਈ ਇੱਥੇ ਪਹੁੰਚੇ ਹਾਂ ਤੇ ਆਸ ਕਰਦੇ ਹਾਂ ਕਿ ਪੰਜਾਬ ਸਰਕਾਰ ਜਾਂ ਇਲਾਕਾ ਨਿਵਾਸੀ ਜਾਂ ਪਿੰਡ ਦੇ ਲੋਕ ਜਿਹੜੇ ਹੈ, ਕਿਉਂਕਿ ਉਹ ਇੱਕ ਸਾਂਝੇ ਪੰਜਾਬ ਦਾ ਸਭ ਤੋਂ ਪਹਿਲਾਂ ਸਾਡਾ ਕੌਮੀ ਸ਼ਾਇਰ ਹੈ, ਜਿਸ ਨੇ ਜਿਹੜੀ ਸਭਰਾਵਾਂ ਦੀ ਲੜਾਈ ਹੋਈ ਹੈ ਸਿੰਘਾਂ ਦੀ ਔਰ ਫਰੰਗੀਆਂ ਦੀ, ਉਸ ਦਾ ਬੜਾ ਵਿਸਤਾਰ ਦੇ ਨਾਲ ਵਰਣਨ ਕੀਤਾ ਹੈ। ਆਪਾਂ ਪੜ੍ਹਦੇ ਰਹੇ ਹਾਂ ਜਦੋਂ ਸਕੂਲਾਂ ਕਾਲਜਾਂ ਦੇ ਵਿੱਚ ਉਹਦਾ ਕਿੱਸਾ ਵੀ ਹੈਗਾ ਆ, ਪਰ ਸੱਸੀ ਪੁੰਨੀ ਦਾ ਕਿੱਸਾ ਵੀ ਲਿਖਿਆ ਉਹਨੇ, ਪਰ ਜਿਹੜੀ ਉਹਦੀ ਚਰਚਾ ਹੋਈ ਹੈ ਪੰਜਾਬੀ ਸ਼ਾਇਰਾਂ ਦੇ ਵਿੱਚ ਜਾਂ ਪੰਜਾਬੀ ਸਾਹਿਤ ਦੇ ਵਿੱਚ ਜਿਹੜਾ ਉਹਦਾ ਨਾਂ ਹੈ, ਉਹ ਜੰਗਨਾਮਾ ਸਿੰਘਾਂ ਤੇ ਫਰੰਗੀਆਂ ਦੇ ਕਰਕੇ ਹੈ। ਤੇ ਇਸ ਜਗ੍ਹਾ ਦੇ ਉੱਤੇ اوہ جیہڑا اپنے آرام فرما رہیا شاہ محمد ساڈا قومی شاعر، اور اڈیک رہیا اے سانوں کہ کوئی آئے تے اس جگہ نوں اجاگر کرے۔ تے ساڈا فرض بندا اے، اسیں اپنے جیہڑے نائک نیں، اور اوہ اک ساڈا شاعر وی آ، اور اوہ دوسرا اوہنے جیہڑا سنگھاں دی سبھراواں جنگ دے وچ بے شک غداری کارن اوہ ساڈی ہار ہوئی، پر اس لڑائی دے وچ جیہڑی سکھاں دی جیہڑی بہادری سی، اس نوں بہت شدت دے نال اجاگر کیتا اور بڑے مطلب خوبصورت طریقے دے نال اوہنوں پیش وی کیتا اے۔ تے نال دی نال اک گل دا اوہنوں شاید ٹپلا لگا اے کہ جیہڑا اوہدے وچ مہارانی جنداں دے ناں تے لایا گیا وی شاید اوہ فرنگیاں دے نال رلی سی اندر کھاتے۔ اوہ اتہاسک کھوجاں دے وچ بعد چ اوہ گل جیہڑی آ غلط ثابت ہوئی اے۔ پر کیونکہ انگریزاں نے اور جیہڑے ڈوگرے سردار سن، تیجا سنگھ ورگے، لال سنگھ ورگے، گلاب سنگھ ہوری، ایہناں نے افواہ اڈائی سی سکھاں دے وچ متبھید پیدا کرن لئی کہ جیہڑی مہارانی جنداں آ، اوہ اوہناں دے نال، انگریزاں نال شاید رلی اے، جد کہ اوہ آپ رلے سن اور آپ اس راج نوں جیہڑا اوہ قابو کرنا چاہندے سن، پر نہ تاں اوہ قابو کر سکے تے نہ سکھاں دے ہتھ رہیا تے ایہہ تیجی ذات جیہڑی انگریز اوتھے قابض ہوئے تے اس توں بعد جیہڑی پنجاب دی تراسدی شروع ہوندی اے۔ تے اک دو بند نیں اوہناں دے، سکھاں دی جیہڑی بہادری اے کہ آئیاں پڑتلاں بیڑ کے توپخانے، اگوں سنگھاں نے پاسڑے موڑ سٹے۔ میوہ سنگھ ਤੇ ماکھے خاں ہوئے سدھے، ہلے تن فرنگی دے توڑ سٹے۔ شام سنگھ سردار اٹاری والے، بنھ شستریں جوڑ وچھوڑ سٹے۔ شاہ محمدا سنگھاں نے گوریاں دے وانگ نمبواں لہو نچوڑ سٹے۔ جنگ ہند پنجاب دا ہون لگا، دوویں پاتشاہی فوجاں بھاریاں نی۔ اج ہووے سرکار تاں مل پاوے، جیہڑیاں خالصے نے تیغاں ماریاں نی۔ سنے آدمی گولیاں ਨਾਲ اڈن، ہاتھی ڈگدے سنے انباریاں نی۔ شاہ محمدا اک سرکار باجھوں فوجاں جت کے انت نوں ہاریاں نی۔ اوہ سکھاں دی ایکتا نہ ہون کر کے، وچ غدار رلن کر کے اوہ جتیا میدان جیہڑا، شاہ محمد کہندا کہ جے اس ਟਾਈਮ ਤੇ چاہندے تاں لدھیانہ وی قابو ਕੀਤਾ ਜਾ ਸਕਦਾ سی، پر نہیں، قسمت نوں جو منظور ਸੀ، اوہ غداری کارن اوہ ڈوگرے جیہڑے سن، اوہ راج قابو ਕਰਨਾ ਚਾਹੁੰਦੇ ਸਨ اور اوہدے وچ مہاراجا رنجیت ਸਿੰਘ ਦਾ ਸਾਰਾ ਪਰਿਵਾਰ وی جیہڑا آ، اوہ 10 ਸਾਲਾਂ ਦੇ ਵਿੱਚ ਹੀ قتل ਹੋ ਗਿਆ۔ ਮਹਾਰਾਜ ਦਲੀਪ ਸਿੰਘ جیہڑا اوہ بال اوستھا ਵਿੱਚ اپنی ਮਾਤਾ ਦੇ ਨਾਲ ਜਲਾਵਤਨ ਕਰ ਦਿੱਤਾ۔
ਤੇ ایہہ ਮਹਾਨ ਕਿੱਸਾਕਾਰ ਸ਼ਾਹ ਮੁਹੰਮਦ ਜੀ, ਜਿਨ੍ਹਾਂ ਨੇ ਸਿੱਖਾਂ ਦੀ ਬਹਾਦਰੀ ਤੇ ਔਰ ਸਿੱਖ ਰਾਜ ਜਾਣ ਤੇ, ਸਿੱਖਾਂ ਦੀ ਹਾਰ ਤੇ ਉਹਨਾਂ ਨੇ ਖੂਨ ਦੇ ਹੰਝੂ ਵਹਾਏ ਤੇ ਅਜ ਉਹਨਾਂ ਦੀ ਕਬਰ ਜਿਹੜੀ ਹੈ ਉਹ ਵੀਰਾਨ ਪਈ ਹੈ। ਤੇ ਅਸੀਂ ਸਿੱਖ ਕੌਮ ਨੂੰ ਅਪੀਲ ਕਰਦੇ ਹਾਂ ਕਿ ਬੜੇ ਬੜੇ ਦਾਨੀ ਸੱਜਣ ਹਨ ਕਿ ਇਹਦੇ ਵੱਲ ਧਿਆਨ ਕਰਨ, ਉਸ ਮਹਾਨ ਕਿੱਸਾਕਾਰ ਦੀ ਕਬਰ ਨੂੰ ਉਜਾਗਰ ਕੀਤਾ ਜਾਵੇ, ਪੱਕਾ ਕੀਤਾ ਜਾਵੇ, ਉੱਥੇ ਮਾਰਬਲ ਦੀ ਤਖਤੀ ਲਾਈ ਜਾਵੇ।
ہور کجھ کہنا چاہو گے؟
ایہہ جیہڑی ہے اک ساڈی اک قومی وراثت ہے، ਸਾਹਿਤ ولوں وی وراثت ہے اور پنجاب دے سبھیاچار ولوں وی۔ تے ایہدے سرکار دے نال نال جو سماجک جتھے بندیاں نیں یا دھارمک جتھے بندیاں جیہڑی پنجاب دی وراثت نوں، سبھیاچار نوں سانبھنا چاہندیاں نیں، ساہتک سنستھاواں جیہڑیاں نیں، ساریاں دا فرض بندا ہے کہ اس قبر نوں ایہدی نشاندہی پوری طرح کر کے، ویریفائی کر کے، جے کوئی کسے نوں شک ہووے، پر اسیں جتھے اپنے نشانے تے اج پہنچے آں، جتھے سانوں دسیا گیا سی، اوہ ایہی قبر ہے جتھے شاہ محمد جیہڑا اوہ اپنا آرام دے نال ستا ہے بے شک، پر اوہدی روح جیہڑی ہے ضرور پنجابیاں ਨੂੰ اڈیکدی ہوئے گی۔
سنستھاواں وی بنیاں ہوئیاں نیں۔ اوہدا قصہ اج وی سکولاں وچ
اجے تک اوہدا قصہ جیہڑا ہے اوہ سکھاں دی بہادری دے وجوں اور پنجابیاں دی، اوہدا جیہڑا قصہ ہے اکلے سکھاں دی بہادری نہیں، پنجابیاں دی، ہندو، مسلمان، سکھاں دی ایکتا دا وی پرتیک ہے۔
سیوا سنگھ تے ماکھے خاں ہوئے۔
سیوا سنگھ تے میوا سنگھ تے ماکھے خاں، ایہہ دوویں توپچی سن جیہڑے اک سکھ سی اور مسلمان سی، اور اوہ دوویں جیہڑے آ اوہ لڑے نیں اور سارے ہندو، سکھ تے مسلمان، اس ٹائم تے اس طرح دا کوئی وتکرا ہی نہیں سی۔ تے اوہ جیہڑا وتکرا پایا وی انگریز ولوں گیا، ڈیوائیڈ اینڈ رول دی نیتی نوں اختیار کر کے پاڑو تے راج کرن دی، اور اوہدے وچ انگریز کامیاب ہوئے تے اسیں ہارے آں۔ تے اج وی لوڑ ہے کہ سانوں جیہڑا ہے مل جل کے بیٹھ کے اپنے جیہڑے مسئلے نیں، اوہ چاہے صوبے دے ہون، چاہے دیش دے ہون، اوہ حل کرنے چاہیدے نیں، تاں کہ کوئی ساڈے وچ کوئی جیہڑی ہے پھٹ پاؤ عنصر جیہڑے اوہ پھٹ پا کے اپنا مطلب نہ کڈھ سکن۔ دھنواد جی۔
تے پنڈ دے دکھن ول ہی ਕਵੀ ਸ਼ਾਹ ਮੁਹੰਮਦ ਦੀ ਯਾਦ ਵਿੱਚ ਬਣਿਆ ਹੋਇਆ ਸਟੇਡੀਅਮ। ਸਾਹਮਣੇ ਲਿਖਿਆ ਨਜ਼ਰ ਆ ਰਿਹਾ, ਕਵੀ ਸ਼ਾਹ ਮੁਹੰਮਦ ਯਾਦਗਾਰੀ ਸਟੇਡੀਅਮ, ਪਿੰਡ ਵਡਾਲਾ। ਤੇ ਬੜੀ ਚੰਗੀ ਗੱਲ ਹੈ ਜੀ, ਇਹ ਯਾਦਗਾਰ ਬਣੀ ਹੋਈ ਹੈ ਇੱਕ ਸਟੇਡੀਅਮ ਦੇ ਰੂਪ ਵਿੱਚ, ਲੇਕਿਨ ਕੋਈ ਢੁਕਵੀਂ ਯਾਦਗਾਰ ਹੋਰ ਕੋਈ ਨਜ਼ਰ ਨਹੀਂ ਆਈ, ਕੋਈ ਲਾਇਬ੍ਰੇਰੀ ਜਾਂ ਕੋਈ ਉਹਨਾਂ ਦਾ ਬੁੱਤ। ਤੇ ਇਹ ਸਾਹਮਣੇ ਵਿਸ਼ਾਲ ਗਰਾਊਂਡ, ਵਿਸ਼ਾਲ ਸਟੇਡੀਅਮ, ਕੌਮੀ ਸ਼ਾਇਰ ਕਵੀ ਸ਼ਾਹ ਮੁਹੰਮਦ ਦੀ ਯਾਦ ਵਿੱਚ ਪਿੰਡ ਵਾਲਿਆਂ ਔਰ ਸਰਕਾਰ ਦੁਆਰਾ ਇਹ ਬਣਾਇਆ ਗਿਆ ਸੀ ਸਟੇਡੀਅਮ। ਕਾਫੀ ਵਿਸ਼ਾਲ ਸਟੇਡੀਅਮ ਹੈ, ਸਾਰਾ ਪੰਚਾਇਤੀ ਜ਼ਮੀਨ ਵਿੱਚ ਹੀ ਬਣਾਇਆ ਗਿਆ ਹੈ। ਕੌਮੀ ਸ਼ਾਇਰ, ਕਿੱਸਾਕਾਰ ਕਵੀ ਸ਼ਾਹ ਮੁਹੰਮਦ ਦੀ ਯਾਦ ਵਿੱਚ ਬਣਿਆ ਹੋਇਆ ਵੱਡ ਆਕਾਰੀ ਸਟੇਡੀਅਮ।
اوہ
ایہدے بارے کجھ دو لفظ کہو گے؟
بہت ودھیا کوشش ہے ਪਿੰਡ ਵਾਸੀਆਂ ਵੱਲੋਂ ਜਾਂ ਇਲਾਕਾ ਵਾਸੀਆਂ ਵੱਲੋਂ، جیہڑا ایہہ ਕਵੀ، جیہڑا ਸਾਡਾ ਕੌਮੀ ਸ਼ਾਇਰ ਹੈ ਸ਼ਾਹ ਮੁਹੰਮਦ, ہاں جی۔ ਉਹਦੀ ਯਾਦ ਦੇ ਵਿੱਚ ਮੇਰੀ ਹੁਣੇ ਹੀ ਜਿਹੜਾ ਨਾ ਆਪਣੇ ਮਨਜੀਤ ਸਿੰਘ ਭੋਮਾ, ਜਿਨ੍ਹਾਂ ਦਾ ਇਹ ਨਾਲ ਹੀ ਪਿੰਡ ਹੈ ਉਹਨਾਂ ਦਾ ਵੀ, ਇਹ ਤਿੰਨ ਪਿੰਡ ਵਡਾਲਾ, ਵੀਰਮ ਤੇ ਭੋਮਾ ਇਕੱਠੇ ਨੇ। ਤੇ ਇੱਥੇ ਸਾਲ ਬਾਅਦ ਆਪਣੇ ਸ਼ਾਹ ਮੁਹੰਮਦ ਦੀ ਯਾਦ ਦੇ ਵਿੱਚ ਕੋਈ ਸੱਭਿਆਚਾਰਕ ਮੇਲਾ ਜਾਂ ਟੂਰਨਾਮੈਂਟ ਵਗੈਰਾ ਵੀ ਕਰਾਉਂਦੇ ਨੇ। ਪਾਕਿਸਤਾਨ ਤੋਂ ਵੀ ਕਲਾਕਾਰ ਆਉਂਦੇ ਨੇ ਇੱਥੇ। ਉਹਨਾਂ ਨੇ ਦੱਸਿਆ, ਭੋਮਾ ਸਾਹਿਬ ਦੀ ਜਾਣਕਾਰੀ ਮਤਲਬ ਦੱਸਣ ਮੁਤਾਬਕ ਜਿਹੜਾ ਹੈ ਨਾ, ਇਹਦੇ ਲਈ ਉਹਨਾਂ ਨੇ ਗ੍ਰਾਂਟਾਂ ਵੀ ਮਨਜ਼ੂਰ ਕਰਵਾਈਆਂ ਸਰਕਾਰੀ ਤੌਰ ਤੇ। ਕੈਪਟਨ ਅਮਰਿੰਦਰ ਸਿੰਘ ਔਰ ਜਿਹੜਾ ਉਸ ਟਾਈਮ ਤੇ ਵਿੱਤ ਮੰਤਰੀ ਸੀ ਸਿੰਗਲਾ ਸਾਹਿਬ, ਉਹਨਾਂ ਨੇ ਇਸ ਪਿੰਡ ਦੇ ਲਈ, ਇਸ ਕੰਮਾਂ ਲਈ ਗ੍ਰਾਂਟਾਂ ਵੀ ਕੀਤੀਆਂ ਨੇ। ਬਾਕੀ ਜਿਹੜਾ ਅਸੀਂ ਹੁਣ ਨਵੇਂ ਸਿਰੇ ਤੋਂ ਜਿਹੜੀ ਇਹਦੀ ਕੋਈ ਹੋਰ ਜਾਣਕਾਰੀ ਜਾਂ ਉਹਦੀ ਯਾਦ ਨੂੰ ਹੋਰ ਖੂਬਸੂਰਤ ਬਣਾਉਣ ਲਈ ਜੋ ਵੀ ਉਪਰਾਲੇ ਨੇ, ਉਹ ਪਿੰਡ ਵਾਸੀਆਂ ਦੇ ਨਾਲ ਮਿਲ ਕੇ ਕਰਨ ਦੀ ਕੋਸ਼ਿਸ਼ ਕਰਾਂਗੇ ਔਰ ਸਰਕਾਰ ਤੱਕ ਵੀ ਆਵਾਜ਼ ਪਹੁੰਚਾਵਾਂਗੇ ਕਿ ਜੇ ਸ਼ਾਹ ਮੁਹੰਮਦ ਨਾ ਹੁੰਦਾ ਤਾਂ ਮਹਾਰਾਜਾ ਰਣਜੀਤ ਸਿੰਘ ਦੀ ਜਿਹੜਾ ਰਾਜ ਹੈ ਜਾਂ ਬਹਾਦਰੀ ਹੈ, ਉਹ ਸ਼ਾਇਦ ਇੰਨੀ ਉਜਾਗਰ ਨਾ ਇਹ ਜਿਹੜਾ ਮਾਖੇ ਖਾਂ ਤੋਪਚੀ ਸੀ, ਉਹ ਵੀ ਸ਼ਾਹ ਮੁਹੰਮਦ ਦਾ ਰਿਸ਼ਤੇਦਾਰ ਸੀ ਉਸ ਟਾਈਮ ਤੇ।
ਸਾਡੇ ਸਾਹਮਣੇ ਨਾ ਆਉਂਦੀ। ਇਸੇ ਕਰਕੇ
ਮਤਲਬ ਇਹ ਸ਼ੁਰੂ ਤੋਂ ਵੱਡੇ ਪ੍ਰੋਮੀਨੈਂਟ ਬੰਦੇ ਸਨ, ਪਤਵੰਤੇ ਸੱਜਣ ਸਨ ਤੇ ਇਸ ਕਰਕੇ ਪੜ੍ਹਿਆ ਲਿਖਿਆ ਵੀ ਸੀ।
ਹਾਂ ਜੀ।
ਪੜ੍ਹੇ ਲਿਖੇ ਹੋਣ ਕਰਕੇ ਇਸਨੇ ਜਿਹੜਾ ਉਹ ਜਿਹੜੇ ਸ਼ਬਦ ਉਹਨੇ ਉਸ ਕਿੱਸੇ ਦੇ ਵਿੱਚ ਵਰਤੇ ਨੇ, ਜਿਹੜੇ ਜੰਗਨਾਮਾ ਸਿੰਘਾਂ ਤੇ ਫਿਰੰਗੀਆਂ ਦੇ ਵਿੱਚ ਨੇ, ਉਹ ਬਹੁਤ ਸ਼ਾਨਦਾਰ ਤੇ ਜਾਨਦਾਰ ਨੇ।
ورتے نیں۔ ٹھیک ہے۔
ਤੇ ਅੱਜ ਅਸੀਂ ਆਪਣੇ ਆਪ ਨੂੰ ਭਾਗਾਂ ਵਾਲੇ ਸਮਝਦੇ ਹਾਂ ਕਿ ਜਿਹੜਾ ਅਸੀਂ ਅੱਜ ਤੋਂ 40-45 ਸਾਲ ਪਹਿਲਾਂ ਪੜ੍ਹਦੇ ਹੁੰਦੇ ਸੀ, ਉਸ ਮਹਾਨ ਸ਼ਾਇਰ ਦੀ ਅਸੀਂ ਜਨਮ ਭੂਮੀ ਦੇ ਵਿੱਚ ਉਹਦੀ ਜਿਹੜਾ ਸਥਾਨ ਹੈ ਤੇ ਉਹਦਾ ਆਖਰੀ ਸਥਾਨ ਵੀ ਇਸ ਪਿੰਡ ਦੇ ਵਿੱਚ ਹੀ ਹੈ ਤੇ ਉਹਦੇ ਦਰਸ਼ਨ ਕੀਤੇ ਨੇ।
ਤੇ ਉਹਦਾ ਆਖਰੀ ਸਥਾਨ। ਹਾਂ ਜੀ।
ਧੰਨਵਾਦ।
ਤੇ ਅੱਜ ਬਸ ਇੰਨਾ ਹੀ ਜੀ। ਤੇ ਸਾਡੀ ਕੋਸ਼ਿਸ਼ ਜਾਰੀ ਰਹੇਗੀ, ਅਸੀਂ ਤਹਿ ਤੱਕ ਪਹੁੰਚਾਂਗੇ ਕਿ ਕਵੀ ਸ਼ਾਹ ਮੁਹੰਮਦ ਦੀ ਕਬਰ ਕਿਹੜੀ ਹੈ ਔਰ ਕਿੱਥੇ ਸੀ। ਤੇ ਫਿਰ ਕਦੀ ਆਵਾਂਗੇ ਤੇ ਕੁਝ ਹੋਰ ਥਾਵਾਂ ਜਿਹੜੀਆਂ ਵਡਾਲਾ ਵੀਰਮ ਪਿੰਡ ਦੀਆਂ ਰਹਿੰਦੀਆਂ ਨੇ, ਇੱਕ ਮਸਜਿਦ ਦੀ ਦੱਸ ਪਈ ਹੋਰ ਹੈ, ਤੇ ਉਹ ਵੀ ਤੁਹਾਨੂੰ ਵਿਖਾਵਾਂਗੇ। ਤੇ ਅਸਲ ਜਗ੍ਹਾ ਕਬਰ ਵਾਲੀ, ਉਹ ਵੀ ਤੁਹਾਨੂੰ ਵਿਖਾਉਣ ਦੀ ਕੋਸ਼ਿਸ਼ ਕਰਾਂਗੇ। ਧੰਨਵਾਦ ਜੀ।